ਦਿੱਗਜ ਬਾਲੀਵੁੱਡ ਅਦਾਕਾਰ ਓਮ ਪੁਰੀ ਦਾ ਦੇਹਾਂਤ ਹੋ ਗਿਆ ਹੈ। ਅੱਜ ਸਵੇਰੇ ਤੜਕੇ ਮੁੰਬਈ ਵਿੱਚ ਓਮ ਪੁਰੀ ਨੂੰ ਦਿਲ ਦਾ ਦੌਰਾ ਪਿਆ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਓਮ ਪੁਰੀ ਛਿਆਹਠ ਸਾਲਾਂ ਦੇ ਸਨ। ਓਮ ਰਜੇਸ਼ ਪੁਰੀ ਦਾ ਜਨਮ ਅਠਾਰਾਂ ਅਕਤੂਬਰ ਉੱਨੀ ਸੌ ਪੰਜਾਹ ਨੂੰ ਪਟਿਆਲਾ ਦੇ ਵਿੱਚ ਹੋਇਆ ਸੀ। ਓਮ ਪੁਰੀ ਨੇ ਉੱਨੀ ਸੌ ਛਿਹੱਤਰ ਦੇ ਵਿੱਚ ਫਿਲਮਾਂ 'ਚ ਕੰਮ ਕਰਨਾ ਸ਼ੁਰੂ ਕੀਤਾ ਸੀ ਅਤੇ ਉਹਨਾਂ ਦੀ ਪਹਿਲੀ ਫਿਲਮ ਘਰ ਰਾਮ ਕੋਤਵਾਲ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸਿਨੇਮਾ ਵਿੱਚ ਓਮ ਪੁਰੀ ਦੇ ਅਹਿਮ ਯੋਗਦਾਨ ਨੂੰ ਯਾਦ ਕਰਦਿਆਂ ਦੁੱਖ ਜਤਾਇਆ ਹੈ। ਇਸ ਖਬਰ ਨਾਲ ਫਿਲਮ ਜਗਤ ਵਿੱਚ ਸੋਗ ਦੀ ਲਹਿਰ ਦੌੜ ਗਈ। ਬਾਲੀਵੁੱਡ ਐਕਟਰ ਰਜ਼ਾ ਮੁਰਾਦ ਨੇ ਏਬੀਪੀ ਨਿਊਜ਼ ਨੂੰ ਕਿਹਾ ਕਿ ਉਹ ਇਹ ਖਬਰ ਸੁਣ ਕੇ ਸੁੰਨ ਹੋ ਗਏ, ਜਦਕਿ ਅਭਿਨੇਤਾ ਅਨੁਪਮ ਖੇਰ ਨੇ ਟਵੀਟ ਕਰ ਇਸ ਤੇ ਦੁੱਖ ਜਤਾਇਆ। ਇਸ ਦੇ ਇਲਾਵਾ ਮਧੁਰ ਭੰਡਾਰਕਰ ਨੇ ਵੀ ਕਿਹਾ ਕਿ ਯਕੀਨ ਨਹੀਂ ਹੋ ਰਿਹਾ ਕਿ ਅਜਿਹਾ ਹੋਇਆ ਹੈ। ਬਾਲੀਵੁੱਡ ਦੀ ਮੋਸਟ ਅਵੇਟਡ ਫਿਲਮ ਰੰਗੂਨ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਇਸ ਵਿੱਚ ਸੈਫ ਅਲੀ ਖਾਨ, ਸ਼ਾਹਿਦ ਕਪੂਰ ਅਤੇ ਕੰਗਨਾ ਰਣੌਤ ਮੁੱਖ ਭੂਮਿਕਾ ਵਿੱਚ ਨੇ। ਵਿਸ਼ਾਲ ਭਾਰਦਵਾਜ ਦੀ ਇਹ ਫਿਲਮ ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਭਾਰਤ ਦੇ ਆਜ਼ਾਦੀ ਸੰਗਰਾਮ ਤੇ ਆਧਾਰਿਤ ਇੱਕ ਰੋਮਾਂਟਿਕ ਕਹਾਣੀ ਹੈ।
जो तेरी खातिर तड़पे पहले से ही, क्या उसे तड़पाना, ओ जालिमा, ओ जालिमा।
ਸ਼ਾਹਰੁਖ ਖਾਨ ਦੀ ਆਗਾਮੀ ਫਿਲਮ ਰਈਸ ਦਾ ਗੀਤ ਜ਼ਾਲਿਮਾ ਰਿਲੀਜ਼ ਹੋਇਆ, ਜਿਸ ਨੂੰ ਸ਼ਾਹਰੁਖ ਅਤੇ ਮਾਹਿਰਾ ਖਾਨ ਤੇ ਫਿਲਮਾਇਆ ਗਿਆ। ਗੀਤ ਵਿੱਚ ਦੋਹਾਂ ਦਾ ਰੋਮਾਂਟਿਕ ਅੰਦਾਜ਼ ਦਿਖ ਰਿਹਾ ਹੈ। ਅਰਿਜੀਤ ਸਿੰਘ ਅਤੇ ਹਰਸ਼ਦੀਪ ਕੌਰ ਨੇ ਗੀਤ ਨੂੰ ਆਵਾਜ਼ ਦਿੱਤੀ ਹੈ। ਗੀਤ ਨੂੰ ਯੂਟਿਊਬ ਤੇ ਇੱਕ ਕਰੋੜ ਤੋਂ ਵੱਧ ਵਾਰ ਵੇਖਿਆ ਜਾ ਚੁੱਕਿਆ ਹੈ। ਸ਼ਾਹਰੁਖ ਖਾਨ ਨੇ ਉਹਨਾਂ ਦੀ ਫਿਲਮ ਰਈਸ ਦਾ ਗੀਤ ਜ਼ਾਲਿਮਾ ਗਾਉਣ ਵਾਲੇ ਅਰਿਜੀਤ ਸਿੰਘ ਦੀ ਤਾਰੀਫ ਕੀਤੀ ਹੈ। ਦਰਅਸਲ ਅਰਿਜੀਤ ਨੇ ਕਿਹਾ ਸੀ ਕਿ ਖਾਨ ਦੀ ਬਾਡੀ ਵਿੱਚ ਰੋਮਾਂਟਿਕ ਹੋਣਾ, ਜਿਸ ਤੇ ਸ਼ਾਹਰੁਖ ਨੇ ਟਵੀਟ ਕੀਤਾ ਕਿ ਤੁਸੀਂ ਗਾਉਂਦੇ ਹੀ ਐਵੇਂ ਹੋ ਕਿ ਪਿਆਰ ਖੁਦ ਹੀ ਬਾਹਰ ਆ ਜਾਂਦਾ ਹੈ। ਫਿਰ ਤੋਂ ਸ਼ੁਕਰੀਆ। ਐਕਸ ਬਿਗ ਬੌਸ ਪ੍ਰਤੀਯੋਗੀ ਅਤੇ ਹੁਣ ਨਨ ਬਣ ਚੁੱਕੀ ਸੋਫੀਆ ਹਯਾਤ ਨੇ ਸਲਮਾਨ ਖਾਨ ਤੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਸਲਮਾਨ ਨੂੰ ਸ਼ੋਅ ਤੇ ਗਲਤ ਚੀਜ਼ਾਂ ਪ੍ਰਮੋਟ ਕਰਨ ਲਈ ਜ਼ਿੰਮੇਵਾਰ ਠਹਿਰਾਇਆ ਹੈ। ਸੋਫੀਆ ਨੇ ਦੱਸਿਆ ਕਿ ਬਿਗ ਬੌਸ ਹਰ ਸਾਲ ਉਹ ਚੀਜ਼ਾਂ ਵਿਖਾਉਂਦਾ ਹੈ ਜੋ ਸਾਡੇ ਸਮਾਜ ਲਈ ਗਲਤ ਨੇ। ਇਸ ਸਾਲ ਵੀ ਸਵਾਮੀ ਓਮ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਜੋ ਬਹੁਤ ਗਲਤ ਹੈ। ਅਸਲੀ ਦੰਗਲ ਗਰਲਜ਼ ਗੀਤਾ ਤੇ ਬਬੀਤਾ ਜਲਦੀ ਛੋਟੇ ਪਰਦੇ ਤੇ ਦਿਖਣਗੀਆਂ। ਦਰਅਸਲ ਦੋਵੇਂ ਪਹਿਲਵਾਨ ਦਾ ਕਪਿਲ ਸ਼ਰਮਾ ਸ਼ੋਅ 'ਚ ਪਹੁੰਚੀਆਂ, ਜਿੱਥੇ ਉਹਨਾਂ ਦੇ ਪਿਤਾ ਮਹਾਵੀਰ ਸਿੰਘ ਫੋਗਾਟ ਵੀ ਨਾਲ ਪਹੁੰਚੇ। ਆਮਿਰ ਖਾਨ ਦੀ ਹਾਲੀਆ ਰਿਲੀਜ਼ ਫਿਲਮ ਦੰਗਲ ਫੋਗਾਟ ਸਿਸਟਰਜ਼ ਅਤੇ ਉਹਨਾਂ ਦੇ ਪਿਤਾ ਤੇ ਆਧਾਰਿਤ ਹੈ।
ਤੂੰ ਮੇਰੇ ਵੱਲ ਤੱਕਦੀ ਰਵੇਂ, ਨਾ ਮੇਰੀ ਤੇਰੇ ਤੋਂ ਨਜ਼ਰ ਹਟਦੀ। ਮੈਂ ਤੇਰਾ ਬਲੱਡ ਗੋਰੀਏ, ਤੂੰ ਬੈਕਬੋਨ ਜੱਟ ਦੀ।
ਹਾਰਡੀ ਸੰਧੂ ਦਾ ਗੀਤ ਬੈਕਬੋਨ ਰਿਲੀਜ਼ ਹੋਇਆ। ਇੱਕ ਰੋਮਾਂਟਿਕ Song ਹੈ, ਜਿਸ ਵਿੱਚ ਹਾਰਡੀ ਦਾ ਸ਼ਰਟਲੈਸ ਅੰਦਾਜ਼ ਵੀ ਦਿਖ ਰਿਹਾ ਹੈ। ਗੀਤ ਨੂੰ ਜਾਨੀ ਨੇ ਲਿਖਿਆ, ਜਦਕਿ ਮਿਊਜ਼ਿਕ ਬੀ ਪ੍ਰਾਕ ਨੇ ਦਿੱਤਾ ਹੈ।
ਹੋ ਬਾਲਾ ਸੋਹਣਾ ਸੁਪਨਾ ਮੈਂ ਵੇਖਿਆ ਸੀ ਰਾਤੀ, ਹੋ ਤੇਰੇ ਸਿਰ ਸਿਹਰਾ ਤੇਰੇ ਯਾਰ ਸੀ ਬਰਾਤੀ, ਹੋ ਡੋਲੀ ਵਾਲੀ ਕਾਰ ਵਿੱਚ ਬਹਿਣ ਹੀ ਲੱਗੀ ਸੀ, ਬਾਹੋਂ ਫੜ ਕੇ ਉਠਾਉਂਦੀ ਨਾ ਜੇ ਮਾਂ। ਫੁੱਲਾਂ ਵਾਲੀ ਗੱਡੀ ਪਿੱਛੇ ਦਿਲ ਜਾ ਬਣਾ ਕੇ ਵਿੱਚ ਲਿਖਿਆ ਹੋਇਆ ਸੀ ਚੰਨਾ ਤੇਰਾ ਮੇਰਾ ਨਾਂ।
ਅਨਮੋਲ ਗਗਨ ਮਾਨ ਦਾ ਗੀਤ ਫੁੱਲਾਂ ਵਾਲੀ ਗੱਡੀ ਰਿਲੀਜ਼ ਹੋਇਆ, ਜਿਸ ਵਿੱਚ ਗਗਨ ਆਪਣੇ ਵਿਆਹ ਦੇ ਸੁਪਨੇ ਲੈ ਰਹੀ ਹੈ ਅਤੇ ਉਹਨਾਂ ਦਾ ਦੇਸੀ ਅੰਦਾਜ਼ ਵੀ ਦਿਖ ਰਿਹਾ ਹੈ। ਗੀਤ ਨੂੰ ਮੱਟ ਸ਼ੇਰੋਂ ਵਾਲਾ ਨੇ ਲਿਖਿਆ, ਜਦਕਿ ਮਿਊਜ਼ਿਕ ਦੇਸੀ ਰੂਟਸ ਨੇ ਦਿੱਤਾ ਹੈ।
ਅੱਜ ਬਾਲੀਵੁੱਡ ਦੇ ਦਿਲ ਯਾਨੀ ਦਿਲਜੀਤ ਦੋਸਾਂਝ ਦਾ ਜਨਮ ਦਿਨ ਹੈ। ਦਿਲਜੀਤ ਬੱਤੀ ਸਾਲ ਦੇ ਹੋ ਗਏ ਨੇ, ਜੋ ਆਪਣੇ ਰੋਮਾਂਟਿਕ ਗੀਤਾਂ ਅਤੇ ਮਜ਼ਾਕੀਆ ਅੰਦਾਜ਼ ਲਈ ਜਾਣੇ ਜਾਂਦੇ ਨੇ। ਦਿਲਜੀਤ ਆਪਣੇ ਹਾਲੀਆ ਰਿਲੀਜ਼ ਗੀਤ ਲੈਂਬਰਗਿਨੀ ਨੂੰ ਲੈ ਕੇ ਚਰਚਾ ਵਿੱਚ ਨੇ।